ਵੀਰੋ, ਫਿਲਮ Chamaar Saab ਦੀ ਸ਼ੂਟਿੰਗ ਕੰਪਲੀਟ ਹੋ ਚੁੱਕੀ ਆ ਤੇ ਐਡੀਟਿੰਗ ਚੱਲਦੀ ਆ, ਤੇ ਬਹੁਤ ਜਲਦੀ ਐਡੀਟਿੰਗ ਜਿਹੜੀ ਆਪਾਂ ਉਹ ਖਤਮ ਕਰਕੇ ਤੇ ਇਹ ਫਿਲਮ ਪੂਰੇ ਪੰਜਾਬ ਵਿੱਚ, ਹਰਿਆਣੇ ਵਿੱਚ ਪ੍ਰੋਜੈਕਟਰਾਂ ਤੇ ਦਿਖਾਉਣੀ ਆ। ਸਾਰਿਆਂ ਗੁਰਦੁਆਰਾ ਸਾਹਿਬ ਵਿੱਚ ਇਹ ਫਿਲਮ ਦਿਖਾਈ ਜਾਊਗੀ। ਇਹਦੇ ਵਿੱਚ ਇਸ ਢੰਗ ਨਾਲ ਫਿਲਮ ਬਣਾਈ ਆ ਕਿ ਇੱਕ ਬਹੁਤ ਬਿਆ ਕਮਾਲ ਕ੍ਰੀਏਟੀਵਿਟੀ ਆ, ਤੇ ਚਮਾਰ ਕੌਮ ਸਾਡਾ ਸਾਥ ਦੇਵੇ, ਰਵਿਦਾਸੀਆ ਕੌਮ ਸਾਡਾ ਸਾਥ ਦੇਵੇ। ਇਸ ਤੋਂ ਬਾਅਦ ਅਸੀਂ ਵੱਡੀ ਫਿਲਮ ਬਣਾਵਾਂਗੇ ਇੱਕ ਡੇਢ ਕਰੋੜ ਦੀ। ਹਾਂਜੀ, ਇਹ ਤੋਂ ਸਾਨੂੰ ਪੈਸਾ ਇਕੱਠਾ ਹੋ ਗਿਆ ਤੇ ਅਸੀਂ ਇੱਕ ਵੱਡਾ ਪ੍ਰੋਜੈਕਟ ਸ਼ੁਰੂ ਕਰਾਂਗੇ, ਉਹ ਵੀ ਰਵਿਦਾਸੀਆ ਭਾਈਚਾਰੇ ਤੇ ਹੀ ਹੋਵੇਗਾ। ਫਿਲਮ ਦੀ ਐਡੀਟਿੰਗ ਕੰਪਲੀਟ ਹੋ ਜਾਏਗੀ ਇੱਕ ਦੋ ਦਿਨ 'ਚ, ਫਿਰ ਅਸੀਂ ਜਿਹੜੀਆਂ ਚਮਾਰ ਕੌਮ, ਰਵਿਦਾਸੀਆ ਕੌਮ ਦੀਆਂ ਧਾਰਮਿਕ ਸੰਸਥਾਵਾਂ, ਉੱਥੇ ਜਾ ਕੇ ਫਿਲਮ ਦਿਖਾਵਾਂਗੇ। ਤਾਂ ਮਤਲਬ ਥੋੜ੍ਹਾ ਜਿਹਾ ਹਰੀ ਝੰਡੀ ਲੈਣ ਵਾਸਤੇ ਇਹਦੇ ਵਿੱਚ ਬੜਾ ਵਿਰੋਧ ਹੋਇਆ, ਕਈਆਂ ਨੇ ਭੈਣਾਂ ਦੀਆਂ ਗਾਲਾਂ, ਕਈਆਂ ਨੇ, ਇੱਕ ਮੈਨੂੰ ਕਹਿੰਦਾ ਚਮਾਰਾਂ ਦੇ ਗੀਤ ਵਿਆਹਾਂ 'ਚ ਕਿੱਦਾਂ ਵੱਜਣਗੇ? ਮੈਂ ਫਿਰ ਉਹਨੂੰ ਘੱਲੇ ਗੀਤ ਕਈ, ਮੈਂ ਕਿਹਾ ਆਹ ਦੇਖ ਗਾਣੇ ਬਣ ਚੁੱਕੇ ਆ ਤੇ ਲੋਕ ਸਟਾਰ ਵੀ ਬਣ ਚੁੱਕੇ ਗਾਣਿਆਂ ਤੋਂ। ਰਾਕਾ ਇੱਕ ਸਿੰਗਰ ਆ, ਉਹ ਕਿੱਡਾ ਵੱਡਾ ਸਟਾਰ ਬਣ ਚੁੱਕਾ ਆ, ਹੈ ਨਾ? ਵੇਟਰ ਦਾ ਕੰਮ ਕਹਿੰਦੇ ਕਰਦਾ ਹੁੰਦਾ ਸੀ, ਦਿਹਾੜੀ ਦਾ, ਅੱਜ ਉਹ ਸਟਾਰ ਬਣ ਚੁੱਕਾ ਆ। ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਕੀ ਬੇਗਮਪੁਰੇ ਦਾ ਸੰਕਲਪ ਆ, ਅੰਮ੍ਰਿਤ ਬਾਣੀ ਨਾਲ ਕਿਵੇਂ ਲੋਕਾਂ ਦੀ ਜ਼ਿੰਦਗੀ ਬਦਲੀ ਆ, ਕਿਵੇਂ ਆ ਨਾਸਤਿਕ ਲੋਕ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਭਾਵ ਥੱਲੇ ਆ ਕੇ ਆਸਤਿਕ ਬਣੇ ਆ, ਕਿਵੇਂ ਜਿਹੜੇ ਗੰਦੇ ਲੋਕ ਆ, ਵੱਡੇ ਲੋਕ, ਮਾੜੇ ਲੋਕ, ਵੱਡੇ ਲੋਕ ਮਾੜੇ ਨਹੀਂ ਹੁੰਦੇ, ਜਿਹੜੇ ਗੰਦੇ ਲੋਕ ਹੁੰਦੇ ਉਹ ਮਾੜੇ ਹੁੰਦੇ ਆ, ਹਨਾ? ਰਤਨ ਟਾਟਾ ਵੀ ਰੱਬ ਆ, ਲੋਕੀ ਰੱਬ ਮੰਨਦੇ ਉਹਨੂੰ। ਤੋ ਇਸ ਤਰ੍ਹਾਂ ਮਤਲਬ ਫਿਲਮ ਬਣਾਈ ਆ ਵੀਰੋ ਕਿ ਬਹੁਤ ਤੁਸੀਂ ਸਾਰੇ ਮਤਲਬ ਸਾਨੂੰ ਸਲੂਟ ਕਰੋਗੇ ਤੇ ਇੱਕ ਵਧੀਆ ਸਿਨੇਮਾ ਲੈ ਕੇ ਆਵਾਂਗੇ। ਆ ਜਿਹੜਾ ਪਿਛਲੇ ਪੰਦਰਾਂ ਸਾਲਾਂ 'ਚ ਨਚਾਰ ਮਹਿਕਮਾ ਦੇ ਭੰਡਖਾਨਾ ਪੰਜਾਬ 'ਚ ਆਇਆ ਨਾ, ਇਹਦਾ ਪੈਕਅਪ ਕਰਕੇ ਦਿਖਾ ਦਾਂਗੇ। ਬੰਦੇ ਹੀ ਪੈਕਅਪ ਕਰਦੇ ਹੁੰਦੇ ਆ। ਇਹਨਾਂ ਨੇ ਕੀ ਵਿਖਾਤਾ? ਗੁੰਡਾਗਰਦੀ, ਜੱਟ ਆਹ ਕਰ ਦੂ, ਜੱਟ ਉਹ ਕਰ ਦੂ। ਉਹ ਭਰਾ, ਅਸੀਂ ਵੀ ਜੱਟ ਆਂ। ਲੋਕੀ ਯਾਰ ਸਾਡੇ ਇਲਾਕੇ 'ਚ ਕਈਆਂ ਨੇ ਫਾਹੇ ਲਏ ਆ ਕਰਜ਼ੇ ਤੋਂ, ਹੈਂ? ਵੀਹ ਕਿੱਲੇ ਪੱਚੀ ਕਿੱਲੇ ਦਾ ਮਾਲਕ ਬੰਦਾ ਕੀ ਇੱਕ ਵੀਹ ਤੀਹ ਲੱਖ ਦੀ ਕੋਠੀ ਪਾ ਲਈ ਤੇ ਇੱਕ ਕਾਰ ਖੜੀ ਕਰ ਲਈ ਤੇ ਇੱਕ ਬੰਦੂਕ ਲੈ ਲਈ ਤੇ ਕੀ ਯਾਰ, ਹੈਂ? ਇੱਕ ਗੋਲ ਗੱਪੇ ਵੇਚਣ ਵਾਲੇ ਦਾ ਬੈਂਕ ਬੈਲੈਂਸ ਦੇਖੋ, ਯੂਪੀ ਤੋਂ ਆਏ ਹੋਏ ਭਈਏ ਦਾ ਕਿੰਨਾ ਕਿੰਨਾ ਮਾਲ ਅੰਦਰ ਇਕੱਠਾ ਕਰਕੇ ਬੈਠਾ। ਸਾਡੇ ਪੱਲੇ ਜੱਟਾਂ ਦੇ ਕੁਛ ਨਹੀਂ ਬਚਿਆ, ਸਾਡੀ ਖੇਤੀ ਦਾ ਮੁੱਲ ਨਹੀਂ ਪੈਂਦਾ। ਸਾਡੇ ਕੋਲ ਚਾਲੀ ਕਿੱਲੇ ਦੀ ਖੇਤੀ ਆ ਤੇ ਅਸੀਂ ਜਦੋਂ ਝੋਨਾ ਲੈ ਕੇ ਜਾਂਦੇ ਆ ਨਾ ਮੰਡੀ ਤੇ ਕਿੱਡਾ ਢੇਰ ਲੱਗ ਜਾਂਦਾ, ਪਰ ਸਾਡੇ ਪੱਲੇ ਕੱਖ ਨਹੀਂ ਪੈਂਦਾ। ਅਸੀਂ ਐਗਰੀਕਲਚਰ ਨੂੰ ਕਿਵੇਂ ਡਿਵੈਲਪ ਕਰਨਾ, ਇਹੋ ਜਿਹੀਆਂ ਫਿਲਮਾਂ ਮੈਂ ਬਣਾਵਾਂਗਾ। ਬਾਰਾਂ ਸਾਲ ਲਾਏ ਹੈਦਰਾਬਾਦ ਫਿਲਮ ਮੇਕਿੰਗ ਸਿੱਖਣ ਵਾਸਤੇ। ਇਹੋ ਜਿਹੀਆਂ ਫਿਲਮਾਂ ਸਮਾਜ ਨੂੰ ਦਵਾਂਗਾ, ਸਮਾਜ ਯਾਰ ਮੈਨੂੰ thank you ਕਹੇਗਾ। ਮੈਂ ਬਾਊਂਸਰ ਲੈ ਕੇ ਨਹੀਂ ਲੋਕਾਂ 'ਚ ਜਾਇਆ ਕਰੂੰਗਾ, ਰੱਬ ਕਰੇ ਉਹ ਟਾਈਮ ਆਵੇ ਵੀ ਕਿਤੇ ਕੁੱਟ ਨਾ ਪੈ ਜਾ। ਜਿੰਨਾ ਨਚਾਰ ਮਹਿਕਮਾ ਇਹਨਾਂ ਨੇ ਇਹੋ ਜਿਹਾ ਗੰਦ ਵਿਖਾਇਆ ਲੋਕਾਂ ਨੂੰ, ਇਹੋ ਜਿਹਾ ਗੰਦ ਵਿਖਾਇਆ, ਪੰਜਾਬ ਦੀ ਤੇ ਪੰਜਾਬੀਆਂ ਦੀ ਇਮੇਜ ਹੀ ਖਰਾਬ ਕਰਤੀ ਇਹਨਾਂ।
ਲੋਕ ਸੋਚਦੇ ਖਰੇ ਪੰਜਾਬੀ ਇਹੋ ਜਿਹੇ ਆ, ਪੰਜਾਬੀ ਗੁੰਡੇ ਆ, ਗੋਲੀਆਂ ਚਲਾਉਂਦੇ ਰਹਿੰਦੇ, ਬੰਦੇ ਮਾਰਦੇ ਰਹਿੰਦੇ, ਇਹਨਾਂ ਕੋਲ ਜੀਪਾਂ ਹੀ ਬੜੀਆਂ, ਇਹਨਾਂ ਕੋਲ ਹਥਿਆਰ ਹੀ ਬੜੇ। ਉਹ ਭਰਾ ਉਹ ਸਭ ਭਾੜੇ ਦੇ ਹੁੰਦੇ ਆ। ਪਿਓ ਦਾ ਕਿੱਲਾ ਵੇਚ ਕੇ ਇਹ ਫਰੌਡੀਏ ਡਾਇਰੈਕਟਰ ਕਿਸੇ ਮੁੰਡੇ ਨੂੰ ਪੱਟ ਕੇ ਉਹਦੇ ਪਿਓ ਕੋਲ ਕਿੱਲਾ ਵ- ਵਿਕਾ ਕੇ ਉੱਥੇ ਭਾੜੇ ਦੀਆਂ ਗੱਡ- ਗੱਡੀਆਂ, ਭਾੜੇ ਦੀਆਂ ਉਹ ਚਾਲੂ ਜੀਆਂ ਔਰਤਾਂ ਦੋ ਦਿਨ ਇਕੱਠੀਆਂ ਕਰਕੇ ਤੇ ਭਾੜੇ ਦੇ ਹਥਿਆਰ ਲਿਆ ਕੇ ਤੇ ਵਿਖਾ ਦਿੰਦੇ ਵੀ ਆਹ ਪੰਜਾਬ ਆ ਤੇ ਜੱਟ ਆਹ ਕਰ ਦੂ, ਜੱਟ ਉਹ ਕਰ ਦੂ। ਹੈਂ, ਇਹ ਨਕਲੀ ਸਿਨੇਮਾ ਜਿਹੜਾ ਇੱਕ ਟਾਈਮ ਮੈਨੂੰ ਪਤਾ ਇਹੋ ਜਿਹਾ ਆਊਗਾ, ਜਿੰਨੇ ਨਚਾਰ ਮਹਿਕਮੇ ਨੇ ਸਾਰਿਆਂ ਦੀ ਜੁੱਤੀਆਂ ਪੈਣੀਆਂ, ਲੋਕਾਂ ਜੁੱਤੀਆਂ ਮਾਰਿਆ ਕਰਨੀਆਂ। ਤੇ ਵੀਰੋ, ਬਹੁਤ ਜਲਦੀ ਇਹ ਫਿਲਮ ਲੈ ਕੇ ਆ ਰਹੇ ਆ Chamaar Saab, ਸਪੋਰਟ ਦਵੋ ਸਾਰਿਆਂ ਵੀਰਾਂ ਨੂੰ, ਅਹ ਤੁਹਾਡੀ ਸਪੋਰਟ ਦੀ ਲੋੜ ਆ। ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਇੱਕ ਫਿਲਮ ਦੇ ਤਰੀਕੇ ਨਾਲ, ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।